ਦੋਸਤੋ, ਅੱਜ ਕੱਲ੍ਹ ਹਰ ਕੋਈ ਖੁਸ਼ ਰਹਿਣਾ ਚਾਹੁੰਦਾ ਹੈ। ਅਸੀਂ ਕਿੰਨੀ ਭੱਜ ਦੌੜ ਕਰਦੇ ਹਾਂ, ਕਿੰਨਾ ਕੰਮ ਕਰਦੇ ਹਾਂ ਕਿ ਸਾਨੂੰ ਖੁਸ਼ੀ ਮਿਲ ਸਕੇ, ਪਰ ਦਰਅਸਲ ਨਾ ਇਹ ਗੱਲ ਨਹੀਂ ਹੈਗੀ। ਜੇ ਅਸੀਂ ਹਰੇਕ ਕੰਮ ਨੂੰ ਖੁਸ਼ ਹੋ ਕੇ ਕਰਾਂਗੇ ਨਾ, ਤਾਂ ਫਿਰ ਦੇਖਿਓ ਖੁਸ਼ੀਆਂ ਆਪਣੇ ਆਪ ਸਾਡੇ ਬੂਹੇ ਤੇ ਦਸਤਕ ਦੇ ਦੇਣਗੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ harjeet kaur ਆਕਲੀਆ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Aklia Family Vlogs ਤੇ Facebook page harjeet kaur Aklia ਤੇ। ਦੋਸਤੋ, ਇੱਕ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਮੇਰੇ ਖਿਆਲ ਨਾਲ ਬਹੁਤਿਆਂ ਨੇ ਸ਼ਾਇਦ ਸੁਣੀ ਵੀ ਹੋਊਗੀ। ਕਹਿੰਦੇ ਨਾ ਇੱਕ ਗੁਰੂਕੁਲ ਦੇ ਵਿੱਚ ਗੁਰੂ ਜੀ ਆਪਦੇ ਵਿਦਿਆਰਥੀਆਂ ਨੂੰ ਸਿੱਖਿਆ ਦੇ ਰਹੇ ਹੁੰਦੇ ਨੇ ਤੇ ਉਹ ਆਪਦੇ ਵਿਦਿਆਰਥੀਆਂ ਨੂੰ ਕਹਿੰਦੇ ਨਾ, ਕਹਿੰਦੇ ਵੀ ਮੈਂ ਨਾ 2 ਸਾਲਾਂ ਦੇ ਲਈ ਕਿਤੇ ਜਾਣਾ ਹੈ ਤੇ ਮੈਂ 2 ਸਾਲਾਂ ਤੋਂ ਬਾਅਦ ਇਸ ਗੁਰੂਕੁਲ ਦੇ ਵਿੱਚ ਫਿਰ ਤੋਂ ਵਾਪਸ ਆਊਂਗਾ। ਤਾਂ ਉਹ ਕੀ ਕਰਦੇ ਨੇ, ਉਹ ਨਾ ਆਪਦੇ 2 ਵਿਦਿਆਰਥੀਆਂ ਦੀ ਚੋਣ ਕਰਦੇ ਨੇ ਤੇ ਉਹਨਾਂ ਨੂੰ ਕਹਿੰਦੇ ਨਾ ਵੀ ਮੈਂ ਤੁਹਾਨੂੰ ਚੁਣਿਆ ਤੇ ਜਦੋਂ ਮੈਂ ਵਾਪਸ ਆਊਂਗਾ ਨਾ ਤੇ ਤੁਹਾਡੇ ਦੋਨਾਂ ਦੇ ਵਿੱਚੋਂ ਫਿਰ ਮੈਂ ਇੱਕ ਉੱਤਮ ਜਿਹੜਾ ਵਿਦਿਆਰਥੀ ਹੋਊਗਾ ਫਿਰ ਉਹਦੀ ਚੋਣ ਕਰੂੰਗਾ ਤੇ ਮੈਂ ਤੁਹਾਡੇ ਜ਼ਿੰਮੇ ਨਾ ਕੰਮ ਲਾ ਕੇ ਜਾਊਂਗਾ ਕੋਈ। ਤਾਂ ਵਿਦਿਆਰਥੀ ਕਹਿੰਦੇ ਵੀ ਠੀਕ ਹੈ ਗੁਰੂ ਜੀ। ਤਾਂ ਗੁਰੂ ਜੀ ਕੀ ਕਰਦੇ ਨੇ, ਉਹ ਪਹਿਲੇ ਵਿਦਿਆਰਥੀ ਨੂੰ ਕੁਝ ਕਣਕ ਦੇ ਦਾਣੇ ਦਿੰਦੇ ਨੇ ਤੇ ਦਾਣੇ ਦੇਣ ਤੋਂ ਬਾਅਦ ਕਹਿੰਦੇ ਨਾ ਵੀ ਆਹ ਜਿਹੜੇ ਦਾਣੇ ਮੈਂ ਤੈਨੂੰ ਦੇ ਰਿਹਾ, ਵੀ ਜਦੋਂ ਮੈਂ ਵਾਪਸ ਆਵਾਂ ਨਾ ਤਾਂ ਇਹਨਾਂ ਦਾਣਿਆਂ ਦੇ ਵਿੱਚ ਵਾਧਾ ਹੋਣਾ ਚਾਹੀਦਾ। ਤੇ ਫਿਰ ਦੂਸਰੇ ਵਿਦਿਆਰਥੀ ਨੂੰ ਬੁਲਾਉਂਦੇ ਨੇ ਤੇ ਉਹਨੂੰ ਵੀ ਸੇਮ ਮਤਲਬ ਇਹੀ ਕਣਕ ਦੇ ਕੁਝ ਦਾਣੇ ਦਿੰਦੇ ਨੇ ਤੇ ਸੇਮ ਹੀ ਗੱਲ ਦੁਹਰਾਉਂਦੇ ਨੇ ਵੀ ਜਿਹੜੇ ਮੈਂ ਇਹ ਦਾਣੇ ਦੇ ਕੇ ਜਾ ਰਿਹਾ ਤੇ ਇਹਨਾਂ ਦਾਣਿਆਂ ਦੇ ਵਿੱਚ ਵਾਧਾ ਹੋਣਾ ਚਾਹੀਦਾ, ਇਹ ਘਟਣੇ ਨਹੀਂ ਚਾਹੀਦੇ। ਚਲੋ ਇੰਨਾ ਕਹਿ ਕੇ ਗੁਰੂ ਜੀ ਮਤਲਬ ਉਸ ਆਸ਼ਰਮ ਦੇ ਵਿੱਚੋਂ ਜਾਂਦੇ ਨੇ ਤੇ ਜਿਹੜਾ ਪਹਿਲਾ ਵਿਦਿਆਰਥੀ ਹੁੰਦਾ ਉਹ ਕਹਿੰਦਾ ਨਾ ਵੀ ਗੁਰੂ ਜੀ ਨੇ ਮੈਨੂੰ ਮਤਲਬ ਕਿ ਇਹ ਜਿਹੜੇ ਦਾਣੇ ਨੇ ਗੁਰੂ ਜੀ ਦੀ ਅਮਾਨਤ ਹੈ, ਉਹ ਮੈਨੂੰ ਦੇ ਕੇ ਗਏ ਨੇ ਤੇ ਕਹਿੰਦਾ ਵੀ ਮੈਂ ਇਹਨਾਂ ਦੀ ਉਸੇ ਤਰ੍ਹਾਂ ਨਾਲ ਹੀ ਪੂਜਾ ਕਰਾਂਗਾ ਜਿਵੇਂ ਮੈਂ ਆਪਦੇ ਗੁਰੂ ਦੀ ਕਰਦਾ। ਤੇ ਉਹ ਕੀ ਕਰਦਾ ਵੀ ਉਹਨਾਂ ਦਾਣਿਆਂ ਨੂੰ ਨਾ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲੈਂਦਾ। ਡੱਬੀ ਦੇ ਵਿੱਚ ਪਾਉਣ ਤੋਂ ਬਾਅਦ ਕਹਿੰਦੇ ਵੀ ਉਹ ਉਸੇ ਤਰ੍ਹਾਂ ਜਿਵੇਂ ਗੁਰੂ ਜੀ ਦੀ ਪੂਜਾ ਕਰਦਾ, ਉਹਨੂੰ ਤਿਲਕ ਲਾਉਂਦਾ, ਧੂਪ ਬੱਤੀ ਕਰਦਾ, ਵੀ ਉਹਨੂੰ ਐਂ ਲੱਗਦਾ ਵੀ ਸਾਕਸ਼ਾਤ ਮੇਰੇ ਗੁਰੂ ਹੀ ਨੇ ਇਹ। ਤੇ ਉਹ ਇਸੇ ਤਰ੍ਹਾਂ ਡੱਬੀ ਦੇ ਵਿੱਚ ਉਹ ਦਾਣੇ ਸਾਂਭ ਕੇ ਉਹਨਾਂ ਦੀ ਪੂਜਾ ਕਰਦਾ ਰਹਿੰਦਾ। ਤੇ ਜਿਹੜਾ ਦੂਸਰਾ ਵਿਦਿਆਰਥੀ ਹੁੰਦਾ ਉਹ ਵੀ ਮਤਲਬ ਉਹਨੂੰ ਵੀ ਐਂ ਹੁੰਦਾ ਵੀ ਅਮਾਨਤ ਦੇ ਕੇ ਗਏ ਨੇ ਗੁਰੂ ਜੀ, ਤੇ ਪਰ ਨਾਲ ਹੀ ਉਹਨੂੰ ਗੁਰੂ ਜੀ ਦੀ ਗੱਲ ਵੀ ਯਾਦ ਰਹਿੰਦੀ ਹੈ। ਉਹ ਕਹਿੰਦੇ ਵੀ ਉਹ ਇਹ ਕਹਿ ਕੇ ਗਏ ਸੀ ਵੀ ਇਹ ਦਾਣੇ ਜਿਹੜੇ ਉਹ ਘਟਣੇ ਨਹੀਂ ਚਾਹੀਦੇ, ਇਹਨਾਂ ਦੇ ਵਿੱਚ ਵਾਧਾ ਹੀ ਹੋਣਾ ਚਾਹੀਦਾ। ਤਾਂ ਉਹ ਕੀ ਕਰਦਾ ਵੀ ਉਹ ਦਾਣੇ ਲੈ ਕੇ ਆਪਦੇ ਪਿੰਡ ਜਾਂਦਾ, ਆਪਦੇ ਪਿਤਾ ਜੀ ਨੂੰ ਕਹਿੰਦਾ ਵੀ ਖੇਤ ਦੇ ਵਿੱਚੋਂ ਨਾ ਮੈਨੂੰ ਥੋੜ੍ਹਾ ਜਿਹਾ ਹਿੱਸਾ ਜ਼ਮੀਨ ਦਾ ਜਿਹੜਾ ਦੇ ਦਿਓ। ਕਹਿੰਦਾ ਵੀ ਆਹ ਜਿਹੜੇ ਦਾਣੇ ਗੁਰੂ ਜੀ ਨੇ ਮੈਨੂੰ ਅਮਾਨਤ ਦੇ ਤੌਰ ਤੇ ਦਿੱਤੇ ਨੇ ਤੇ ਇਹ ਮੈਂ ਉੱਥੇ ਬੀਜਣੇ ਨੇ। ਉਹਦੇ ਜਿਹੜੇ ਮੁੰਡੇ ਦਾ ਪਿਤਾ ਹੁੰਦਾ, ਚਲੋ ਉਹਨੂੰ ਥੋੜ੍ਹਾ ਜਿਹਾ ਹਿੱਸਾ ਦੇ ਦਿੰਦੇ ਆ ਤੇ ਉਹ ਦਾਣੇ ਉੱਥੇ ਬੀਜ ਦਿੰਦਾ।
ਸਮਾਂ ਪਾ ਕੇ ਫਸਲ ਜਿਹੜੀ ਹੈ ਉਹ ਪੈਦਾ ਹੁੰਦੀ ਹੈ, ਕਣਕ ਦੀ ਵਾਢੀ ਕਰ ਲੈਂਦਾ ਹੈ, ਫਿਰ ਉਹ ਜਿਹੜੇ ਦਾਣੇ ਹੁੰਦੇ ਉਹਨਾਂ ਨੂੰ ਦੁਬਾਰਾ ਅਗਲੇ ਸੀਜ਼ਨ ਦੇ ਵਿੱਚ ਬੀਜਦਾ ਹੈ, ਫਿਰ ਉਹਦੇ ਤੋਂ ਫਸਲ ਪ੍ਰਾਪਤ ਕਰਦਾ। ਇਸੇ ਤਰ੍ਹਾਂ 2 ਸਾਲਾਂ ਦੇ ਵਿੱਚ ਨਾ ਉਹ ਵਾਹਵਾ ਸਾਰੀ ਕਣਕ ਉਹਨਾਂ ਦਾਣਿਆਂ ਤੋਂ ਉਹਨੂੰ ਮਿਲ ਜਾਂਦੀ ਹੈ ਤੇ ਉਹ ਇਕੱਠੀ ਕਰਕੇ ਰੱਖ ਲੈਂਦਾ ਹੈ। ਚਲੋ 2 ਸਾਲਾਂ ਦਾ ਸਮਾਂ ਲੰਘਦਾ ਤੇ ਗੁਰੂ ਜੀ ਵਾਪਸ ਆਪਦੇ ਆਸ਼ਰਮ ਦੇ ਵਿੱਚ ਆਉਂਦੇ ਨੇ, ਵਿਦਿਆਰਥੀਆਂ ਨੂੰ ਬੁਲਾਇਆ ਜਾਂਦਾ ਨਾ, ਦੋਨੋਂ ਵਿਦਿਆਰਥੀ ਵੀ ਆਉਂਦੇ ਨੇ। ਤਾਂ ਗੁਰੂ ਜੀ ਪਹਿਲੇ ਵਿਦਿਆਰਥੀ ਨੂੰ ਪੁੱਛਦੇ, ਕਹਿੰਦੇ ਵੀ ਮੈਂ ਤੈਨੂੰ ਦਾਣੇ ਦੇ ਕੇ ਗਿਆ ਸੀਗਾ ਤੇ ਵੀ ਉਹ ਉਹਨਾਂ ਦਾ ਤੂੰ ਕੀ ਕੀਤਾ? ਤਾਂ ਵਿਦਿਆਰਥੀ ਕਹਿੰਦਾ ਵੀ ਗੁਰੂ ਜੀ, ਉਹ ਤੁਹਾਡੀ ਅਮਾਨਤ ਸੀ, ਮੈਂ ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ ਉਹ ਦਾਣੇ ਵੀ ਰੱਖੇ ਨੇ। ਤੇ ਉਹ ਕਹਿੰਦਾ ਵੀ ਆਹ ਡੱਬੀ ਦੇ ਵਿੱਚ ਮੈਂ ਉਹ ਦਾਣੇ ਪਾ ਕੇ ਰੱਖ ਲਏ ਸੀ। ਤੇ ਗੁਰੂ ਜੀ ਕਹਿੰਦੇ ਵੀ ਅੱਛਾ, ਕਹਿੰਦੇ ਠੀਕ ਹੈ, ਵੀ ਫਿਰ ਹੁਣ ਇਹ ਡੱਬੀ ਨੂੰ ਕਹਿੰਦੇ ਵੀ ਖੋਲ੍ਹ ਕੇ ਦਿਖਾ। ਤੇ ਜਦੋਂ ਉਹ ਡੱਬੀ ਨੂੰ ਖੋਲ੍ਹਦੇ ਨੇ ਤੇ ਉਹ ਕੀ ਦੇਖਦੇ ਨੇ ਵੀ ਉਹਦੇ ਵਿੱਚੋਂ ਬਹੁਤੇ ਦਾਣਿਆਂ ਨੂੰ ਨਾ ਉੱਲੀ ਲੱਗ ਚੁੱਕੀ ਹੁੰਦੀ ਹੈ, ਸੜ ਗਏ ਹੁੰਦੇ ਨੇ, ਤੇ ਜਿਹੜੇ ਬਾਕੀ ਰਹਿ ਗਏ ਆ ਵੀ ਬਸ ਉਹ ਸੜਨ ਵਾਸਤੇ ਤਿਆਰ ਹੀ ਹੁੰਦੇ ਨੇ। ਤਾਂ ਗੁਰੂ ਜੀ ਕਹਿੰਦੇ ਵੀ ਇਹ ਤਾਂ ਜਿਹੜੇ ਦਾਣੇ ਸੀਗੇ ਵੀ ਇਹ ਤਾਂ ਸਾਰੇ ਹੀ ਤਕਰੀਬਨ ਖਰਾਬ ਹੋ ਗਏ, ਵੀ ਮੈਂ ਤੈਨੂੰ ਇੱਕ ਗੱਲ ਕਹੀ ਸੀ ਵੀ ਸ਼ਾਇਦ ਉਹ ਤੂੰ ਧਿਆਨ ਨਾਲ ਨਹੀਂ ਸੁਣੀ, ਵੀ ਮੈਂ ਤੈਨੂੰ ਇਹ ਵੀ ਕਿਹਾ ਸੀ ਵੀ ਇਹ ਜਿਹੜੇ ਦਾਣੇ ਨੇ ਨਾ ਇਹ ਘਟਣੇ ਨਹੀਂ ਚਾਹੀਦੇਗੇ, ਇਹਨਾਂ ਦੇ ਵਿੱਚ ਵਾਧਾ ਜ਼ਰੂਰ ਹੋਣਾ ਚਾਹੀਦਾ। ਤੇ ਚਲੋ ਦੂਸਰੇ ਵਿਦਿਆਰਥੀ ਨੂੰ ਵੀ ਬੁਲਾਇਆ ਜਾਂਦਾ। ਤਾਂ ਦੂਸਰਾ ਵਿਦਿਆਰਥੀ ਕਹਿੰਦਾ ਵੀ ਗੁਰੂ ਜੀ, ਵੀ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਅੱਜ ਆ ਜਾਓਗੇ, ਕਹਿੰਦਾ ਵੀ ਨਹੀਂ ਤਾਂ ਵੀ ਮੈਂ ਦਾਣੇ ਲੈ ਹੀ ਆਉਂਦਾ, ਕਹਿੰਦਾ ਵੀ ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ। ਤੇ ਉਹ ਆਪਦੇ ਪਿੰਡ ਜਾਂਦਾ, ਆਪਦੇ ਪਿਤਾ ਜੀ ਨੂੰ ਕਹਿੰਦਾ ਵੀ ਜਿਹੜੀ ਕਣਕ ਦੀ ਪੈਦਾਵਾਰ ਆਪਾਂ ਕੀਤੀ ਸੀ ਉਹਨਾਂ ਦਾਣਿਆਂ ਤੋਂ, ਵੀ ਉਹ ਇੱਕ ਗੱਡੇ ਦੇ ਵਿੱਚ ਪਾ ਕੇ, ਬੋਰੀਆਂ 'ਚ ਪਾ ਕੇ ਵੀ ਗੱਡੇ ਤੇ ਵੀ ਮੈਨੂੰ ਦਿਓ ਤੇ ਵੀ ਮੈਂ ਲੈ ਕੇ ਜਾਣੀ ਹੈ ਗੁਰੂਕੁਲ ਦੇ ਵਿੱਚ। ਤੇ ਉਹ ਉਸੇ ਤਰ੍ਹਾਂ ਗੱਡੇ 'ਚ ਕਣਕ ਦੀਆਂ ਬੋਰੀਆਂ ਰੱਖ ਕੇ ਆਸ਼ਰਮ 'ਚ ਲੈ ਆਉਂਦਾ ਤੇ ਉਹ ਗੁਰੂ ਨੂੰ ਕਹਿੰਦਾ, ਗੁਰੂ ਜੀ, ਜਿਹੜੇ ਤੁਸੀਂ ਮੈਨੂੰ ਦਾਣੇ ਦਿੱਤੇ ਸੀ ਵੀ ਉਹ ਦਾਣੇ, ਕਹਿੰਦਾ ਵੀ ਮੈਂ ਆਪਦੇ ਖੇਤ ਦੇ ਵਿੱਚ ਜਾ ਕੇ ਬੀਜੇ ਤੇ ਉਹਨਾਂ ਤੋਂ ਆਹ ਤੁਸੀਂ ਮੈਨੂੰ ਕਿਹਾ ਸੀ ਵੀ ਇਹਨਾਂ ਦਾਣਿਆਂ ਦੇ ਵਿੱਚ ਵਾਧਾ ਹੋਣਾ ਚਾਹੀਦਾ ਤੇ ਮੈਂ ਇਹ ਵਾਧਾ ਹੀ ਕੀਤਾ, ਵੀ ਅੱਜ ਇਹ ਵਧਾ ਕੇ ਵੀ ਆਹ ਗੱਡਾ ਭਰ ਕੇ ਮੈਂ ਲੈ ਆਇਆ ਤੁਹਾਡੀ ਅਮਾਨਤ। ਤਾਂ ਗੁਰੂ ਜੀ ਬੜਾ ਖੁਸ਼ ਹੁੰਦੇ, ਉਹ ਕਹਿੰਦੇ ਦੇਖੋ ਵੀ ਇਹ, ਕਹਿੰਦੇ ਵੀ ਮੈਂ ਤੁਹਾਨੂੰ ਗਿਆਨ ਦੇ ਕੇ ਗਿਆ ਸੀ, ਇਹ ਮੇਰਾ ਗਿਆਨ ਸੀਗਾ। ਕਹਿੰਦਾ ਵੀ ਇੱਕ ਵਿਦਿਆਰਥੀ ਨੇ ਉਹਨੂੰ ਡੱਬੀ 'ਚ ਬੰਦ ਕਰਕੇ ਰੱਖ ਲਿਆ ਨਾ ਤੇ ਵੀ ਮੇਰੀਆਂ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਫੋਲੋ ਹੀ ਨਹੀਂ ਕੀਤਾ, ਤੇ ਦੂਸਰੇ ਨੇ ਕਹਿੰਦਾ ਵੀ ਉਸ ਚੀਜ਼ ਨੂੰ ਅਪਲਾਈ ਕੀਤਾ ਆਪਦੀ ਲਾਈਫ ਦੇ ਵਿੱਚ, ਉਹਨੇ ਮਤਲਬ ਕਿ ਉਸ ਗਿਆਨ ਨੂੰ ਵਰਤਿਆ ਵੀ ਜਿਹੜੇ ਦਾਣੇ ਸੀ ਨਾ ਵੀ ਉਹਨਾਂ ਨੂੰ ਕਿਵੇਂ ਵਧਾਉਣਾ ਹੈ। ਤੇ ਦੋਸਤੋ, ਇਹ ਗੱਲ ਗੁਰੂ ਜੀ ਦੀ ਜਾਂ ਕਣਕ ਦੇ ਦਾਣਿਆਂ ਦੀ ਨਹੀਂ ਹੈਗੀ, ਇਹ ਸਾਡੇ ਸਾਰਿਆਂ ਦੇ ਨਾਲ ਹੀ ਸੰਬੰਧਿਤ ਹੈ ਵੀ ਅੱਜ ਕੱਲ੍ਹ ਨਾ ਗਿਆਨ ਦੇਣ ਵਾਲੇ ਬੜੇ ਨੇ, ਪਰ ਉਸ ਗਿਆਨ ਨੂੰ ਆਪਦੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਨਾ ਬੜਾ ਹੀ ਔਖਾ ਲੱਗਦਾ ਉਹਨਾਂ ਨੂੰ, ਕਿਉਂਕਿ ਨਾ ਮਤਲਬ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਤਾਂ ਜਾਣਦੇ ਹਾਂ, ਪਰ ਇਹ ਗਿਆਨ ਜਿਹੜਾ ਨਾ ਇਹਨੂੰ ਆਪਦੀ ਲਾਈਫ ਦੇ ਵਿੱਚ, ਆਪਦੇ ਆਚਰਣ ਦੇ ਵਿੱਚ ਇੰਪਲੀਮੈਂਟ ਕਰਨਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਨੂੰ ਫੋਲੋ ਹੀ ਨਹੀਂ ਕਰਦੇ ਹੈਗੇ। ਪਰ ਕਹਿੰਦੇ ਵੀ ਜਿਹੜੀ ਨੌਲੇਜ ਹੈ ਨਾ, ਉਹ ਹਰ ਇੱਕ ਬੰਦੇ ਕੋਲੇ ਹੁੰਦੀ ਹੈ। ਕਈ ਤਾਂ ਇਹਨੂੰ ਡੱਬੀ ਦੇ ਵਿੱਚ ਬੰਦ ਕਰਕੇ ਰੱਖ ਲੈਂਦੇ ਨੇ, ਉਹਨਾਂ ਨੂੰ ਵਰਤਦੇ ਹੀ ਨਹੀਂ। ਠੀਕ ਹੈ, ਦੂਜਿਆਂ ਨੂੰ ਜ਼ਰੂਰ ਬੋਲ ਕੇ ਜਾਂ ਭਾਸ਼ਣ ਦੇ ਕੇ ਜਾਂ ਕਹਾਣੀਆਂ ਸੁਣਾ ਕੇ ਜ਼ਰੂਰ ਉਹ ਚੰਗੀਆਂ ਚੰਗੀਆਂ ਗੱਲਾਂ ਕਰਦੇ ਨੇ, ਪਰ ਆਪਦੀ ਸ਼ਖਸੀਅਤ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਉਹ ਅਪਲਾਈ ਨਹੀਂ ਕਰਦੇ। ਤੇ ਕਈ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਚਲੋ ਵਧੀਆ ਗਿਆਨ ਵੀ ਦਿੰਦੇ ਨੇ ਤੇ ਸਭ ਤੋਂ ਪਹਿਲਾਂ ਉਹ ਆਪਦੀ ਲਾਈਫ ਦੇ ਵਿੱਚ ਉਸ ਨੂੰ ਇੰਪਲੀਮੈਂਟ ਕਰਦੇ ਨੇ, ਲੋਕਾਂ ਦੇ ਸਾਹਮਣੇ ਇੱਕ ਮਿਸਾਲ ਖੜ੍ਹੀ ਕਰਦੇ ਨੇ ਵੀ ਠੀਕ ਹੈ, ਜੇ ਅਸੀਂ ਚੰਗੀਆਂ ਚੀਜ਼ਾਂ ਨੂੰ ਆਪਦੇ ਆਚਰਣ ਦੇ ਵਿੱਚ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਨਤੀਜੇ ਵੀ ਹਮੇਸ਼ਾ ਚੰਗੇ ਹੀ ਮਿਲਦੇ ਨੇ। ਤੇ ਇਹੀ ਅੱਜ ਦੀ ਕਹਾਣੀ ਦਾ ਸਾਰ ਵੀ ਹੈ ਵੀ ਜਿਹੜਾ ਗਿਆਨ ਹੈ ਉਹਨੂੰ ਜਿੰਨਾ ਵੰਡਿਆ ਜਾਵੇ ਉਹ ਓਨਾ ਹੀ ਵੱਧ ਹੈ। ਇਸ ਕਰਕੇ ਚੰਗੀਆਂ ਗੱਲਾਂ ਨੂੰ ਹਮੇਸ਼ਾ ਦੂਜਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ ਤੇ ਸਭ ਤੋਂ ਪਹਿਲਾਂ ਆਪਦੀ ਲਾਈਫ ਦੇ ਵਿੱਚ ਉਸ ਨੂੰ ਜ਼ਰੂਰ ਇੰਪਲੀਮੈਂਟ ਕਰੋ, ਤਾਂ ਹੀ ਅਸੀਂ ਮਤਲਬ ਕਿਸੇ ਦੇ ਲਈ ਰੋਲ ਮਾਡਲ ਬਣ ਸਕਦੇ ਹਾਂ। ਤੇ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੇ ਜੇ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਹੋ ਤਾਂ ਆਪਦੇ ਵਿਚਾਰਾਂ ਨੂੰ ਕਮੈਂਟਾਂ ਰਾਹੀਂ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਕੋਈ ਵੀ ਇਨਸਾਨ ਜੋ ਆਪਦੀ ਕਹਾਣੀ ਨੂੰ ਸ਼ੇਅਰ ਕਰਨਾ ਚਾਹੁੰਦਾ ਹੈ ਤੇ ਉਹ ਮੈਨੂੰ ਮੈਸੇਜ ਰਾਹੀਂ ਆਪਦੀ ਕਹਾਣੀ ਭੇਜ ਸਕਦਾ ਹੈ, ਤਾਂ ਕਿ ਅਸੀਂ ਲੋਕਾਂ ਦੇ ਸਾਹਮਣੇ ਉਸ ਕਹਾਣੀ ਨੂੰ ਪੇਸ਼ ਕਰ ਸਕੀਏ। ਤੇ ਦੋਸਤੋ, ਫਿਰ ਮਿਲਦੇ ਹਾਂ ਇਸੇ ਪ੍ਰਕਾਰ ਦੀ ਨਵੀਂ ਜਾਣਕਾਰੀ ਭਰਪੂਰ ਕਹਾਣੀ ਦੇ ਨਾਲ। ਤੇ ਜਿਨ੍ਹਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਮੇਰੇ Facebook page Harjeet Kaur Aklia ਨੂੰ ਫੋਲੋ ਕਰ ਲਓ। ਤੇ ਮਿਲਦੇ ਹਾਂ ਦੋਸਤੋ ਇਸੇ ਪ੍ਰਕਾਰ ਦੀ ਨਵੀਂ ਕਹਾਣੀ ਦੇ ਨਾਲ। ਤੇ ਚੈਨਲ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ ਆਪਦਾ ਪਿਆਰ ਤੇ ਸਤਿਕਾਰ ਬਣਾਈ ਰੱਖਿਓ। ਮਿਲਦੇ ਹਾਂ ਜੀ ਫਿਰ, ਧੰਨਵਾਦ ਜੀ।